ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇਰੋ ਫੇਰ ਕਿਸੇ ਤੋਂ ਕਹਿਣ ਤੋਂ ਪਹਿਲਾਂ ਆਪਣੇ ਵੱਲ ਛਾਤੀ ਮਾਰ ਲਓ ਇਹ ਬਿਆਨ ਦੱਸਿਏ ਕਿ ਆਮ ਆਦਮੀ ਪਾਰਟੀ ਦੇ ਐਮਪੀ ਮਾਲਵਿੰਦਰ ਕੰਗ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਰਾਜਾ ਵੜਿੰਗਾ ਤੇ ਸੁਨੀਲ ਜਾਖੜ ਕਹਿੰਦੇ ਨੇ ਕਿ ਪੰਜਾਬ ਦੀਆਂ ਧੱਜੀਆਂ ਉਡਾਈਆਂ ਹੋਈਆਂ ਨੇ ਤੇ ਉਹਨਾਂ ਨੇ ਕਿਹਾ ਕਿ ਅਜਿਹੀਆਂ ਧੱਜੀਆਂ ਤੁਹਾਡੇ ਹੀ ਪਾਰਟੀ ਦੇ ਵਿੱਚ ਤੁਹਾਡੀਆਂ ਜਦੋਂ ਸਰਕਾਰਾਂ ਸੀ ਤਾਂ ਉਦੋਂ ਹੀ ਉਡੀਆਂ ਹੋਈਆਂ ਨੇ ਤੇ ਜਿਸ ਨੂੰ ਲੈ ਕੇ ਭ੍ਰਿਸ਼ਟਾਚਾਰ ਨੂੰ ਲੈ ਕੇ ਵੀ ਕਾਂਗਰਸ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਕਿ ਮਾਲਵਿੰਦਰ ਕੰਗ ਦੇ ਉਹ ਸਾਦੇ ਗਏ ਨੇ ਤੇ ਉੱਥੇ ਹੀ ਪੰਜਾਬ ਸਰਕਾਰ ਦੀ ਤਾਰੀਫ਼ ਵੀ ਕੀਤੀ ਗਈ ਹੈ ਤੇ ਦੂਜੇ ਪਾਸੇ ਵਿਰੋਧੀਆਂ ਨੂੰ ਲੈ ਕੇ ਪਲਟਵਾਰਾ ਜਿਹੜਾ ਕਿ ਮਾਲਵਿੰਦਰ ਕੰਗ ਦੇ ਵੱਲੋਂ ਕੀਤਾ ਗਿਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਆਮ ਆਦਮੀ ਪਾਰਟੀ ਦੇ ਐਮਪੀ ਮਾਲਵਿੰਦਰ ਕੰਗ ਦਾ ਹੋ ਠੀਕ ਹੈ ਨਾ ਲਾਅ ਐਂਡ ਆਰਡਰ ਨੂੰ ਲੈ ਕੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਜੀ ਔਰ ਕਾਂਗਰਸ ਦੇ ਪ੍ਰੈਜ਼ੀਡੈਂਟ ਰਾਜਾ ਬੜਿੰਗ ਜੀ ਬਹੁਤ ਸਾਰੀਆਂ ਗੱਲਾਂ ਕਰ ਰਹੇ ਆ ਪਹਿਲੀ ਗੱਲ ਤੇ ਕੋਈ ਵੀ ਘਟਨਾ ਸਟੇਜ 'ਚ ਹੁੰਦੀ ਆ ਇਸ ਤਰ੍ਹਾਂ ਦੀ ਉਹ ਬਹੁਤ ਮੰਦ ਭਾਗੀ ਆ ਅਨਫੋਰਚੂਨੇਟ ਹੈ। ਔਰ ਕਦੀ ਵੀ ਐਫ ਜੀਆਂ ਘਟਨਾਵਾਂ ਨੂੰ ਜਿਹੜਾ ਆ ਉਹ ਸਪੋਰਟ ਨਹੀਂ ਕੀਤਾ ਜਾ ਸਕਦਾ। ਲੇਕਿਨ ਮੈਂ ਜਾਖੜ ਸਾਹਿਬ ਔਰ ਰਾਜਾਬੜੀਗੀ ਜੀ ਨੂੰ ਰਿਮਾਈਂਡ ਜ਼ਰੂਰ ਕਰਾਉਂਗਾ। ਟਟੋ ਘਟ ਭਗਵੰਤ ਮਾਨ ਜੀ ਦੀ ਸਰਕਾਰ ਗੈਂਗਸਟਰਾਂ ਨੂੰ ਕ੍ਰਿਮੀਨਲਸ ਨੂੰ ਪੈਟਰੋਨੇਜ ਨਹੀਂ ਕਰ ਰਹੀ। ਤੁਹਾਡੇ ਟਾਈਮ ਤੇ ਚੁਣ-ਚੁਣ ਕੇ ਨੌਜਵਾਨਾਂ ਨੂੰ ਪ੍ਰोत्ਸਾਹਨ ਦਿੱਤਾ ਜਾਂਦਾ ਸੀ ਉਤਸ਼ਾਹਿਤ ਕੀਤਾ ਜਾਂਦਾ ਸੀ ਕਿ ਕ੍ਰਾਈਮ ਕਰੋ ਬਚਾਉਣ ਵਾਲੇ ਕਾਂਗਰਸੀ ਅਕਾਲੀ ਭਾਜਪਾਈ ਬੈਠੇ ਆ ਭਗਵੰਤ ਮਾਨ ਜੀ ਦੀ ਸਰਕਾਰ ਚ ਕੋਈ ਵੀ ਘਟਨਾ ਵਾਪਰਦੀ ਹੈ ਤੇ ਇਮੀਡੀਏਟਲੀ ਜਿਹੜਿਆ ਜਿਹੜੇ ਕ੍ਰਿਮੀਨਲਸ ਹੈ ਜਾਂ ਜਿਹੜੇ ਅਕਿਊਜ਼ਡ ਹੈ ਉਹਨਾਂ ਦੀ ਗ੍ਰਿਫਤਾਰੀ ਹੋ ਰਹੀ ਹੈ ਬਿਹਾਈਂਡ ਦਾ ਬਾਰ ਹੋ ਰਿਹਾ ਹੈ ਖੁੱਲੇ ਨਹੀਂ ਕਮਰੇ ਅਦਰਵਾਈਜ਼ ਆ ਸਾਡੇ ਗਵਾਂਧੀ ਸੂਬਾ ਹਰਿਆਣਾ ਵੇਖ ਲਓ ਕਿੰਨੇ ਦਿਨ ਹੋ ਗਏ ਉੱਥੇ 2-3 ਹਫ਼ਤੇ ਹੋਣ ਜਾ ਰਹੇ ਜਾਖੜ ਸਾਹਿਬ ਤੁਹਾਡੀ ਸਰਕਾਰ ਹੈ ਬੀਜੇਪੀ ਦੀ ਹਜੇ ਤੱਕ ਜਿਹੜੇ ਆ ਉਹ ਕ੍ਰਿਮੀਨਲਸ ਫੜੇ ਨਹੀਂ ਗਏ ਔਰ ਤੁਹਾਡਾ ਜਿਹੜਾ ਬੀਜੇਪੀ ਰੂਲਡ ਹਰਿਆਣਾ ਉਹ ਤੇ ਜਾਣੇ ਇਸ ਕਰ ਲਈ ਜਾਣਿਆ ਜਾਂਦਾ ਕਿ ਗੈਂਗਸਟਰ ਪੈਦਾ ਕਰਨ ਦੀ ਪਨੀਰੀਓ ਪੈਦਾ ਕਰ ਰਿਹਾ ਸੋ ਇਸ ਕਰਕੇ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰੋ ਭਗਵੰਤ ਮਾਨ ਜੀ ਦੀ ਸਰਕਾਰ ਲਗਾਤਾਰ ਐਂਟੀ سوشਲ ਜਿਲੇ ਐਡੀਮਨਸਨ ਉਹਦੇ ਖਿਲਾਫ ਕਾਰਵਾਈਆਂ ਕਰ ਰਹੀ ਹੈ ਬਿਹਾਈਂਡ ਦਾ ਬਾਹਰ ਜਾ ਰਹੇ ਆ ਫੜ ਕੇ ਅੰਦਰ ਕੀਤੇ ਜਾ ਰਹੇ ਆ ਔਰ ਕੋਸ਼ਿਸ਼ ਹੈ ਸਾਡੀ ਕਿ ਜਿਹੜੇ ਕ੍ਰਾਈਮਨਲਸ ਤੁਸੀਂ ਪੈਦਾ ਕੀਤੇ ਸੀ ਕਾਲੀ ਭਾਜਪਾ ਤੇ ਕਾਂਗਰਸ ਨੇ ਉਹਨਾਂ ਦਾ ਸਫਾਇਆ ਜਿਹੜਾ ਹੈ ਪੰਜਾਬ 'ਚ ਹੋਜੇ ਲਾਅ ਐਂਡ ਆਰਡਰ ਨੂੰ ਲੈ ਕੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਜੀ ਔਰ ਕਾਂਗਰਸ ਦੇ ਪ੍ਰੈਜ਼ੀਡੈਂਟ ਰਾਜਾ ਬੜਿੰਗ ਜੀ ਬਹੁਤ ਸਾਰੀਆਂ ਗੱਲਾਂ ਕਰ ਰਹੇ ਆ ਪਹਿਲੀ ਗੱਲ ਤੇ ਕੋਈ ਵੀ ਘਟਨਾ ਸਟੇਜ 'ਚ ਹੁੰਦੀ ਆ ਇਸ ਤਰ੍ਹਾਂ ਦੀ ਉਹ ਬਹੁਤ ਮੰਦ ਭਾਗੀ ਆ ਅਨਫੋਰਚੂਨੇਟ ਹੈ। ਔਰ ਕਦੀ ਵੀ ਐਫ ਜੀਆਂ ਘਟਨਾਵਾਂ ਨੂੰ ਜਿਹੜਾ ਆ ਉਹ ਸਪੋਰਟ ਨਹੀਂ ਕੀਤਾ ਜਾ ਸਕਦਾ। ਲੇਕਿਨ ਮੈਂ ਜਾਖੜ ਸਾਹਿਬ ਔਰ ਰਾਜਾਬੜੀਗੀ ਜੀ ਨੂੰ ਰਿਮਾਈਂਡ ਜ਼ਰੂਰ ਕਰਾਉਂਗਾ। ਟਟੋ ਘਟ ਭਗਵੰਤ ਮਾਨ ਜੀ ਦੀ ਸਰਕਾਰ ਗੈਂਗਸਟਰਾਂ ਨੂੰ ਕ੍ਰਿਮੀਨਲਸ ਨੂੰ ਪੈਟਰੋਨੇਜ ਤੇ ਨਹੀਂ ਕਰ ਰਹੀ। ਤੁਹਾਡੇ ਟਾਈਮ ਤੇ ਚੁਣ ਚੁਣ ਕੇ ਨੌਜਵਾਨਾਂ ਨੂੰ ਪ੍ਰोत्ਸਾਹਨ ਦਿੱਤਾ ਜਾਂਦਾ ਸੀ ਉਤਸ਼ਾਹਿਤ ਕੀਤਾ ਜਾਂਦਾ ਸੀ ਕਿ ਕ੍ਰਾਈਮ ਕਰੋ ਬਚਾਉਣ ਵਾਲੇ ਕਾਂਗਰਸੀ ਅਕਾਲੀ ਭਾਜਪਾਈ ਬੈਠੇ ਆ ਭਗਵੰਤ ਮਾਨ ਜੀ ਦੀ ਸਰਕਾਰ ਜੇ ਕੋਈ ਵੀ ਘਟਨਾ ਵਾਪਰਦੀ ਹੈ ਤੇ ਇਮੀਡੀਏਟਲੀ ਜਿਹੜਿਆ ਜਿਹੜੇ ਕ੍ਰਿਮੀਨਲਸ ਹੈ ਜਾਂ ਜਿਹੜੇ ਅਕਿਊਜ਼ਡ ਹੈ ਉਹਨਾਂ ਦੀ ਗ੍ਰਿਫਤਾਰੀ ਹੋ ਰਹੀ ਹੈ ਬਿਹਾਈਂਡ ਦਾ ਬਾਰ ਹੋ ਰਿਹਾ ਹੈ ਖੁੱਲੇ ਨਹੀਂ ਘੁੰਮ ਰਹੇ ਅਦਰਵਾਈਜ਼ ਆ ਸਾਡੇ ਗਵਾਂਧੀ ਸੂਬਾ ਹਰਿਆਣਾ ਵੇਖ ਲਓ ਕਿੰਨੇ ਦਿਨ ਹੋ ਗਏ ਉੱਥੇ 2-3 ਹਫਤੇ ਹੋਣ ਜਾ ਰਹੇ ਜਾਖੜ ਸਾਹਿਬ ਤੁਹਾਡੀ ਸਰਕਾਰ ਹੈ ਬੀਜੇਪੀ ਦੀ ਹਜੇ ਤੱਕ ਜਿਹੜੇ ਆ ਉਹ ਕ੍ਰਿਮੀਨਲਸ ਫੜੇ ਨਹੀਂ ਗਏ ਔਰ ਤੁਹਾਡਾ ਜਿਹੜਾ ਬੀਜੇਪੀ ਰੂਲਡ ਹਰਿਆਣਾ ਉਹ ਤੇ ਜਾਣੇ ਇਸ ਕਰ ਲਈ ਜਾਣਿਆ ਜਾਂਦਾ ਕਿ ਗੈਂਗਸਟਰ ਪੈਦਾ ਕਰਨ ਦੀ ਪਨੀਰੀਓ ਪੈਦਾ ਕਰ ਰਿਆ ਸੋ ਇਸ ਕਰਕੇ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰੋ ਭਗਵੰਤ ਮਾਨ ਜੀ ਦੀ ਸਰਕਾਰ ਲਗਾਤਾਰ ਐਂਟੀ سوشਲ ਜਿਹੜੇ ਐਲੀਮੈਂਟਸ ਹਨ ਉਹਦੇ ਖਿਲਾਫ ਕਾਰਵਾਈਆਂ ਕਰ ਰਹੀ ਹੈ ਬਿਹਾਈਂਡ ਦਾ ਬਾਰ ਚਾ ਰਹੇ ਆ ਫੜ ਕੇ ਅੰਦਰ ਕੀਤੇ ਜਾ ਰਹੇ ਆ ਔਰ ਕੋਸ਼ਿਸ਼ ਹੈ ਸਾਡੀ ਕਿ ਜਿਹੜੇ ਕ੍ਰਾਈਮਨਲਸ ਤੁਸੀਂ ਪੈਦਾ ਕੀਤੇ ਸੀ ਕਾਲੀ ਭਾਜਪਾ ਤੇ ਕਾਂਗਰਸ ਨੇ ਉਹਨਾਂ ਦਾ ਸਫਾਇਆ ਜਿਹੜਾ ਹੈ ਪੰਜਾਬ ਚ ਹੋਜੇ